ਦੇਖੋ ਸਪੈਸ਼ਲੀ ਮੈਂ ਇੱਥੇ ਮਿਲ ਰਾਈ ਸੀ ਜਿਹੜੇ ਕਿ ਸਾਡੇ ਪਲਾਂ ਰੋਪੜ ਜੇਲ੍ਹ ਦੇ ਅੰਦਰ ਗਰਲਸ ਹੈਗੀਆਂ ਸੀਗੀਆਂ ਉਹ ਆ ਗਏ ਇੱਥੇ ਆਈਆਂ ਸੀਗੀਆਂ ਰੋਪੜ ਜੇਲ੍ਹ ਦੇ ਅੰਦਰ ਕਿਸੇ ਕਾਲ ਸੈਂਟਰ 'ਚ ਕੰਮ ਕਰਦੀਆਂ ਸੀ ਕੋਈ ਇਮੀਗ੍ਰੇਸ਼ਨ 'ਚ ਕੰਮ ਕਰਦੀ ਸੀ ਇਹ ਜਿਹੜੀਆਂ ਕੰਪਨੀਆਂ ਨੇ ਫਰੋਡ ਕੰਪਨੀਆਂ ਵਿੱਚੋਂ ਕਈ ਨਿਕਲ ਜਾਂਦੀਆਂ ਨੇ ਉਹਨਾਂ ਦੇ ਵਿੱਚ ਇਹਨਾਂ ਨੇ ਜਦੋਂ ਕੰਮ ਕਰਨਾ ਸ਼ੁਰੂ ਕੀਤਾ ਸੀ ਨਾ ਤਾਂ ਇਹਨਾਂ ਨੇ ਕੋਈ ਅਪਾਇੰਟਮੈਂਟ ਲੈਟਰ ਜਿਆ ਨਾ ਹੀ ਕੋਈ ਆਪਣਾ ਜੌਬ ਕਾਰਡ ਲਿਆ ਤੇ ਜਦੋਂ ਰੇਡ ਪਈ ਪੁਲਿਸ ਦੀ ਉੱਥੇ ਉਹ ਗਲਤ ਕੰਪਨੀਆਂ ਨਿਕਲੀਆਂ ਉਹਦੇ ਨਾਲ ਦੇ ਨਾਲ ਸਾਰੇ EMPLOYEES ਵੀ ਚੱਕੇ ਗਏ। ਔਰ ਉਹਨਾਂ ਨੂੰ ਮੈਂ ਉੱਥੇ ਕਿਉਂਕਿ ਕ라우ਡਡ ਜੇਲ ਸੀਗੀ ਉੱਥੋਂ ਸ਼ਿਫਟ ਕਰਵਾਇਆ ਇੱਥੇ। ਇੱਥੇ ਬੜੀਆ ਖੁਸ਼ੀ ਸੀ ਕਿ ਚਲੋ ਸਾਨੂੰ ਖੁੱਲੀ ਜਗ੍ਹਾ ਮਿਲਿਆ ਰਹਿਣ ਦੇ ਲਈ। ਬਾਕੀ ਹੋਈ ਕੋਈ ਪ੍ਰੋਬਲਮ ਨਹੀਂ ਸੀ। ਹੁਣ ਉਹਨਾਂ ਦੀ ਬੇਲ ਲਗवानी ਸੀਗੀ। ਔਰ ਉਹਨਾਂ ਦੀ ਜਿਹੜੀ ਬੇਲ ਆ ਸੀ ਕਨਸਟੈਂਟਲੀ ਇਨ ਟੱਚ ਸੀਗੀ ਐਡਮਿਨਿਸਟ੍ਰੇਸ਼ਨ ਦੇ ਨਾਲ ਤੇ ਨਾਲ ਉਹਨਾਂ ਦੇ ਜਿਹੜੇ ਵਕੀਲ ਕੀਤੇ ਹੋਏ ਨੇ ਉਹਨਾਂ ਦੇ ਨਾਲ ਕੁਝ ਬੱਚਿਆਂ ਦੀ ਬੇਲ ਹੋ ਚੁੱਕੀ ਆ ਕੁਝ ਦੀ ਹੁਣ ਹੋ ਜਾਏਗੀ। ਕਿ ਉਹਨਾਂ ਦੇ ਰੀਲੀਜ਼ ਆਰਡਰ ਵੀ ਆ ਚੁੱਕੇ ਨੇ। ਹੁਣ ਉਹਨਾਂ ਦੇ ਹੈ ਕੁਝ ਪ੍ਰੋਸੈਸ ਜਿਹੜਾ ਕਿ ਫੋਲੋ ਕਰਨਾ ਪੈਂਦਾ ਕਿ ਉਹਨਾਂ ਦੇ ਪੇਰੈਂਟਸ ਆਉਣਗੇ ਉਹ ਬੌਂਡ ਭਰਨਗੇ ਫਿਰ ਆ ਕੇ ਰੀਲੀਜ਼ ਹੁੰਦੀਆਂ ਨੇ ਪਰ ਕੁਝ ਗਰਲਸ ਐਸੀਆਂ ਨੇ ਜਿਹੜੀ ਕਿ ਕਹਿੰਦੇ ਕਿ ਸਾਡੇ ਪੇਰੈਂਟਸ ਨਹੀਂ ਆ ਸਕਦੇ ਉਹਨਾਂ ਦੇ ਗਾਰੈਂਟਰਸ ਹੈ ਨਹੀਂਗੇ ਕੋਈ ਤੇ ਉਹਨਾਂ ਦੇ ਲਈ ਜਿਹੜੀ ਉਹਨਾਂ ਨੂੰ ਫੀਸ ਲੱਗੀ ਆ ਉਹ ਕਾਫੀ ਜ਼ਿਆਦਾ ਆ ਉਹ ਕਹਿੰਦੇ ਅਸੀਂ ਗਰੀਬ ਆ ਸਾਡੇ ਅਸੀਂ ਕਿਦਾਂ ਪੇ ਕਰ ਸਕਦੇ ਤਾਂ ਉਹਦਾ ਪ੍ਰੋਵੀਜ਼ਨ ਦੇਖਦੇ ਹਾਂ ਜੀ ਆਪਾਂ ਕੁਝ ਉਹਦੇ ਲਈ ਹੱਲ ਲੱਗ ਲੈਂਡ ਦੀਆਂ ਵੀ ਹੈਗੀਆਂ ਜਿਹੜੀਆਂ ਦੱਸੀਆਂ ਜਾਂਦੀਆਂ ਉੱਥੇ ਸਰਕਾਰ ਨੇ ਅਪਰੋਚ ਕੀਤੀ ਹੈ ਕਿਦਾਂ ਦੇਖਦੇ ਤੇ ਆਫ ਕੋਰਸ ਕਰਨੀ ਵੀ ਚਾਹੀਦੀ ਹੈ ਕਿਉਂਕਿ ਇਹ ਬੱਚੀਆਂ ਨੇ ਜਿਹੜੀਆਂ ਇਗਨੋਰੈਂਟ ਸੀਗੀਆਂ ਇਹ ਨਹੀਂ ਕਿ ਇਹਨਾਂ ਦਾ ਕੋਈ ਕਸੂਰ ਸੀ ਇਹਨਾਂ ਦੇ ਕੋਈ ਉਹਨਾਂ ਦੇ ਕੋਈ ਐਸਾ ਗਲ ਨਹੀਂ ਹੋਈ ਸੀ ਇਹ ਸਿਰਫ ਉਥੇ ਫਸ ਗਈਆਂ ਕਿਉਂਕਿ ਉਹਨਾਂ ਨੂੰ ਲਾਲਚ ਵੀ ਆ ਜਾਂਦਾ ਕਈ ਵਾਰੀ ਕਿ ਬੜਾ ਅੱਛਾ ਸੈਲਰੀ ਮਿਲਦੀ ਹੈ ਨੇ ਆਪਾਂ ਰੋਕਰੀ ਕਰ ਲਈਏ ਲੇਕਿਨ ਬਾਅਦ ਚ ਪਤਾ ਚੱਲਦਾ ਕਿ ਕੰਪਨੀ ਫਰਾਡ ਨਹੀਂ ਕੀਤੀ ਵੱਡੇ ਮਗਰ ਮੱਛੀ ਉਹ ਤਾਂ ਬਾਹਰ ਫਿਰਦੇ ਨੇ ਜੀ ਜਿਹੜੇ ਹੈਗੇ ਭੋਲੀਆਂ ਪਾਲੀਆਂ ਉਹ ਬਸ ਗਈਆਂ ਨਹੀਂ ਜੀ ਜੇ ਵੱਡੇ ਮਗਰ ਮੱਛੀ ਜਿਹੜਾ ਇਦਾਂ ਬਾਹਰ ਫਿਰਦੇ ਹੁੰਦੇ ਤੇ ਪੁਲਿਸ ਕਿਵੇਂ ਚੱਕਦੀ ਫੇਰ ਕੁੜੀਆਂ ਨੂੰ ਕਿ ਕਿਉਂ ਚੱਕਦੀ ਕਿਉਂਕਿ ਇਸ ਕੰਪਨੀ ਤੇ ਰੇਡ ਪਈ ਉਹਨਾਂ ਨੂੰ ਪਤਾ ਲੱਗਿਆ ਕਿ ਫੇਕ ਹੈ ਕੰਪਨੀ ਹੈ ਪੁਲਿਸ ਦੀ ਰੇਡ ਪਈ ਹੈ ਤਾਂ ਹੀ ਚੱਕੀ ਗਈਆਂ ਨੇ ਨਾ ਵੱਡੇ ਮਗਰਮੱਛ ਵੀ ਫੜੇ ਗਏ ਨੇ ਹਾਂ ਤਿੰਨ ਤਿੰਨ ਨੇ ਉਹਨਾਂ ਦੀ ਬੇਲ ਲੱਗੀ ਹੋਈ ਹੈ ਕਿਦਾਂ ਦੇਖਦੇ ਕਿੰਨਾ ਤੂੰ ਤੁਸੀਂ ਉਸ ਚ ਰੋਲ ਅਦਾ ਕਰੋਗੇ ਰੋਲ ਪੂਰਾ ਅਦਾ ਕਰ ਰਹੇ ਆ ਤਾਂ ਹੀ ਉਹਨਾਂ ਦੀ ਬੇਲ ਹੋਈ ਹੈ ਔਰ ਹੁਣ ਪੇਰੈਂਟਸ ਜਿਹੜੇ ਨੇ ਉਹਨਾਂ ਦੇ ਨਾਲ ਵੀ ਟੱਚ ਵਿੱਚ ਹੈਗੇ ਆ ਕਿ ਉਹ ਆ ਕੇ ਆਪਣੀ ਜਿਹੜੀ ਬੌਂਡ ਭਾਰ ਕੇ ਬੱਚਿਆਂ ਨੂੰ ਨਾਲ ਲੈ ਕੇ ਜਾਣ ਤੇ ਜਿਹੜੀਆਂ ਬੱਚੀਆਂ ਇਸ ਟਾਈਮ ਤੇ ਬੌਂਡ ਨਹੀਂ ਪਾਰ ਸਕਦੀਆਂ ਕਿ ਪੈਸੇ ਬਹੁਤ ਜ਼ਿਆਦਾ ਸੋ ਲੈਟਸ ਸੀ ਹਾਊ ਵੀ ਕੈਨ ਹੈਲਪ ਸੋ ਕਿਸੇ ਕਿਸੇ ਤਰ੍ਹਾਂ ਦੀ ਮਦਦ ਕਰੀ ਜਾ ਸਕਦੀ ਹੈ ਜੀ ਐਨ ਜੀਓ ਨਾਲ ਵੀ ਅਪਰੋਚ ਕੀਤੀ ਜਾ ਸਕਦੀ ਹੈ ਜਿਹੜਾ ਬੌਂਡ ਲੈ ਕੇ ਜਾਂ ਪੈਸੇ ਦੇਣਾ ਜਰੂਰ ਕੁਝ ਕਰਾਂਗੇ ਦੇਖੋ ਇਹ ਸਾਡਾ ਆਪਣਾ ਪ੍ਰੋਸੈਸ ਹੈਗਾ ਸੋ ਲੈਟ ਮੀ ਫਾਈਂਡ ਆਊਟ ਮੈਂ ਹੁਣ ਇਹਨਾਂ ਨਾਲ ਗੱਲ ਕੀਤੀ ਹੈ ਕਿ ਜਿਹੜੇ ਬੱਚੇ ਹੈਗੇ ਨੇ ਜਿਹੜੇ ਨਹੀਂ ਪੜ ਸਕਦੇ ਉਹਨਾਂ ਦੇ ਲਈ ਅਸੀਂ ਕੀ ਮਦਦ ਕਰ ਸਕਦੇ ਅਸੀਂ ਦੇਖਦੇ ਕਿੰਨੇ ਕਿੰਨੇ ਜਮਾਨਤ ਜਿਹੜੀ ਹੋ ਚੁੱਕੀ ਹੈ ਕਿਉਂਕਿ ਤਿੰਨ ਦਰਜਿਆਂ ਤੋਂ ਉੱਪਰ ਜਿਹੜੇ ਦੱਸਿਆ ਜਾ ਰਿਹਾ ਸੀ ਦੇਖੋ ਇਹ ਤੋਂ ਲੜਕੀਆਂ ਮੇਰੇ ਖਿਆਲ 32 ਹੋਣ ਗਿਆ ਜੀ ਜਿਹੜੀਆਂ ਸ਼ਿਫਟ ਕੀਤੀਆਂ ਸੀਗੀਆਂ ਇਹਨਾਂ ਦੇ ਵਿੱਚੋਂ 13 ਲੜਕੀਆਂ ਦੀ ਤਾਂ ਹੋ ਹੀ ਚੁੱਕੀ ਹੈ ਬॉयਜ਼ ਵੀ ਮੇਰੇ ਖਿਆਲ ਹੋ ਚੁੱਕੀਆਂ ਨੇ ਦੀ ਬਾਕੀ ਵੀ ਚੱਲ ਰਹੀ ਹੈ ਹੌਲੀ ਹੌਲੀ ਸਭ ਦਾ ਰਿਲੀਜ਼ ਹੋ ਜਾਏ ਬॉयਜ਼ ਕਿੰਨੇ ਨੇ ਜੀ ਅੰਦਰ ਦੇ ਬॉयਜ਼ ਸਿਸਟਮ ਕਿੰਨੇ ਜੀ ਅੰਦਰ ਇਹਨਾਂ ਦੇ 30 30

ਔਰ ਜਿਹੜੇ ਕਿ ਅੰਡਰ ਟ੍ਰਾਇਲਸ ਵੀ ਨੇ ਕੁਝ ਪ੍ਰੋਬਲਮਸ ਹੈਗੀਆਂ ਸੀਗੀਆਂ ਜਿਹੜੀਆਂ ਕਿ ਉਹ ਉਹ ਆਪਣੀ ਤਰਫ ਤੋਂ ਇਹ ਕਹਿੰਦੇ ਨੇ ਕਿ ਦੇਖੋ ਸਾਡਾ ਇਹ ਬਿਲਕੁਲ ਝੂਠਾ ਸਾਡੇ ਤੇ ਕੇਸ ਪੈ ਗਿਆ ਆ ਉਹਨਾਂ ਦਾ ਕਿ ਅਸੀਂ ਕੇਸ ਪੜਾਂਗੇ ਵੀ ਕੀ ਹੈ ਔਰ ਵੀਲ ਟ੍ਰਾਈ ਟੂ ਸੀ ਹਾਊ ਵੀ ਕੈਨ ਹੈਲਪ ਇਹਨਾਂ ਲੜਕੀਆਂ ਨੂੰ ਪਤਾ ਸੀ ਵੀ ਜਿਹੜਾ ਇਹ ਫਰਾਡ ਹੋ ਰਿਹਾ ਕਾ ਜਾਂ ਸੈਲ ਜੇ ਪਤਾ ਹੁੰਦਾ ਤੇ ਫਿਰ ਉਹਨਾਂ ਨੇ ਕਰਨੀ ਨਹੀਂ ਸੀ ਜੋਬ ਮੇਰੀ ਐਡਵਾਈਸ ਸਾਰੀ ਗਰਲਸ ਨੂੰ ਇਹ ਹੈ ਇਹਨਾਂ ਨੂੰ ਦੇਖਦੇ ਹੋਏ ਵੀ ਸਭ ਨੂੰ ਇੱਕ ਲੈਸਨ ਮਿਲਣਾ ਚਾਹੀਦਾ ਹੈ ਕਿ ਜਦੋਂ ਵੀ ਤੁਸੀਂ ਕਿਤੇ ਨੌਕਰੀ ਕਰੋ ਸਿਰਫ ਇਹੀ ਨਾ ਦੇਖੋ ਕਿ ਸਾਡੀ ਅਟਰੈਕਟਿਵ ਸੈਲਰੀ ਆ 40-50 ਹਜ਼ਾਰ ਰੁਪਏ ਮਿਲ ਰਿਹਾ ਆ ਤੇ ਬੱਚਿਆਂ ਦੇ ਨਾਲ ਜਿਹੜੀਆਂ ਉਹ ਫਿਰ ਅੰਦਰ ਜਦੋਂ ਕੰਪਨੀਆਂ ਨਾਲ ਰਿਕਰੂਟ ਕਰ ਲੈਂਦੀਆਂ ਨੇ ਤੇ ਇਹ ਕਹਿ ਕੇ ਰਿਕਰੂਟ ਕਰਦੀਆਂ ਨੇ ਕਿ ਤੁਹਾਨੂੰ ਅਸੀਂ ਅਪਾਇੰਟਮੈਂਟ ਲੈਟਰ ਹਫਤੇ ਚ ਦੇ ਦਵਾਂਗੇ ਬਾਅਦ ਚ ਦੇ ਦਵਾਂਗੇ ਬਾਅਦ ਦੇ ਵਿੱਚ ਕੋਈ ਨਹੀਂ ਦਿੰਦਾ ਔਰ ਇਹ ਕੇਸ ਚ ਫਸ ਜਾਂਦਾ ਅਦਰ ਸਟੇਟਸ ਜਿਆਦਾ ਜੋ ਇਹ ਕੰਮ ਹੁੰਦਾ ਜਿਹੜਾ ਜਿਵੇਂ ਹੁਣੇ ਨਾਗਾਲੈਂਡ ਦੇ ਦੱਸਿਆ ਜਾ ਰਹੀਆਂ ਇੱਥੇ ਲੈਂਗੁਏਜ ਲੈ ਕੇ ਪ੍ਰੋਬਲਮ ਆ ਰਹੀ ਉਹਨਾਂ ਠੀਕ ਹੈ ਦੇ ਅੰਡਰਸਟੈਂਡ ਹਿੰਦੀ ਆਲਸੋ ਦੇ ਅੰਡਰਸਟੈਂਡ ਇੰਗਲਿਸ਼ ਆਲਸੋ ਐਸੀ ਕੋਈ ਪ੍ਰੋਬਲਮ ਨਹੀਂ ਹੈ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ ਉਹ ਬੜੀ ਅੱਛੀ ਤਰੀਕਾ ਸਭ ਦੇ ਨਾਲ ਗੱਲ ਕਰ ਰਹੀਆਂ ਨੇ ਹਿੰਦੀ ਬੋਲ ਲੈਂਦੀਆਂ ਨੇ ਸਭ ਕੁਝ ਕਰ ਲੈਂਦੀਆਂ ਨੇ ਤੇ ਉਹਨਾਂ ਨੂੰ ਕੋਈ ਪ੍ਰੋਬਲਮ ਥੈਂਕ ਯੂ